ਹਾਂਜੀ, ਇਹ ਨੇ ਜੀ ਸਾਡੇ ਸਰਪੰਚ, ਸਾਨੂੰ ਪਹਿਲਾਂ ਦੱਸਿਆ ਸੀ, ਅਸੀਂ ਲਾਈਵ ਦੇ ਵਿੱਚ ਹੀ ਦੱਸਿਆ ਪਹਿਲਾਂ। ਹਾਂਜੀ, ਦੱਸੋ ਜੀ ਕੋਈ ਗੱਲਬਾਤ, ਕਿਵੇਂ ਹੋ? ਠੀਕ ਹੋ ਜੀ?
ਠੀਕ ਠਾਕ ਜੀ।
ਕੀ ਕਹਿਣਾ ਚਾਹੋਗੇ ਜੀ ਫਿਰ?
ਅਸੀਂ ਤਾਂ ਜੀ ਪਹਿਲਾਂ ਸਭ ਤੋਂ ਪਹਿਲਾਂ ਸਿਹਰਾ ਪਿੰਡ ਨੂੰ ਦਿੰਦੇ ਹਾਂ। ਅਸੀਂ ਸਰਪੰਚ ਨਹੀਂ ਹੈਗੇ, ਸਾਡਾ ਸਾਰਾ ਪਿੰਡ ਸਰਪੰਚ ਹੈ। ਜੋ ਸਾਨੂੰ ਪਿੰਡ ਨੇ ਮਾਣ ਬਖਸ਼ਿਆ ਹੈ, ਅਸੀਂ ਮਤਲਬ ਪਿੰਡ ਦਾ ਦੇਣਾ ਨਹੀਂ ਦੇ ਸਕਦੇ। ਅਸੀਂ ਇਸ ਪਿੰਡ ਦੇ ਮਤਲਬ ਇਹ ਸੋਚਦੇ ਹਾਂ ਵੀ ਸਾਰੇ ਪਿੰਡ ਦੇ ਚਰਨ ਧੋ ਧੋ ਪੀਏ, ਜਿਨ੍ਹਾਂ ਨੇ ਸਾਨੂੰ ਐਡਾ ਮਾਣ ਬਖਸ਼ਿਆ।
ਹਾਂਜੀ ਮੈਡਮ, ਤੁਸੀਂ?
ਹਾਂਜੀ, ਅਸੀਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਜੀ, ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਹਰੇਕ ਬੰਦਾ, ਹਰੇਕ ਬੱਚਾ, ਹਰੇਕ ਨੇ ਅੱਜ ਸਾਡਾ ਸਾਥ ਦਿੱਤਾ, ਜਿਹੜਾ ਸਰਬਸੰਮਤੀ ਨਾਲ ਸਾਨੂੰ ਚੁਣਿਆ। ਸਾਨੂੰ ਸਭ ਤੋਂ ਵੱਡੀ ਇਹ ਖੁਸ਼ੀ ਹੈ ਵੀ ਪੂਰੇ 72 ਸਾਲ ਹੋ ਗਏ ਸਾਡੇ ਪਿੰਡ 'ਚ ਸਰਬਸੰਮਤੀ ਨਹੀਂ ਹੋਈ ਸੀ। ਸਾਨੂੰ ਸਭ ਤੋਂ ਵੱਡੀ ਇਹ ਖੁਸ਼ੀ ਹੈ ਵੀ 72 ਸਾਲ ਬਾਅਦ ਸਰਬਸੰਮਤੀ ਨਾਲ ਸਾਨੂੰ ਲੋਕਾਂ ਨੇ ਚੁਣਿਆ, ਸਾਨੂੰ ਐਡਾ ਮਾਣ ਦਿੱਤਾ। ਪਰ ਅਸੀਂ ਵੀ ਪਿੰਡ ਦੇ ਲੋਕਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ, ਸਾਡੇ ਬੇਟਾ ਨਹੀਂ ਹੈਗਾ, ਬਟ ਅੱਜ ਅਸੀਂ ਪਿੰਡ ਨੂੰ ਗੋਦ ਪਾ ਲਿਆ, ਅਸੀਂ ਪਿੰਡ ਲਈ ਆਪਦੀ ਜਾਨ ਵੀ ਦੇ ਦਾਂਗੇ। ਇੰਨੇ ਕੰਮ ਅਸੀਂ ਕਰਨੇ ਨੇ ਪਿੰਡ ਲਈ ਵੀ ਪਿੰਡ ਦਾ ਬੱਚਾ ਬੱਚਾ ਸਾਨੂੰ ਹਰ ਟਾਈਮ ਯਾਦ ਰੱਖੂਗਾ, ਪੀੜ੍ਹੀਆਂ ਦੀ ਪੀੜ੍ਹੀਆਂ ਸਾਨੂੰ ਯਾਦ ਰੱਖਣਗੀਆਂ। ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ। Thank you ਜੀ, thank you very much.
Thank you ਜੀ। ਤੇ ਹੋਰ ਕੁਝ ਕਹਿਣਾ ਚਾਹੋਗੇ ਤੁਸੀਂ? ਪਿੰਡ ਦੇ ਕਿਹੜੇ ਕਿਹੜੇ ਕੰਮ ਨੇ ਮਤਲਬ ਜਿਹੜੇ ਹੁਣ ਹੋਣ ਵਾਲੇ ਨੇ ਅੱਗੇ?
ਪਿੰਡ ਦੇ ਵਿਕਾਸ ਦੇ ਬਹੁਤ ਜ਼ਿਆਦਾ ਕੰਮ ਖੈਰ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ, ਜਿਹੜੇ ਬਾਕੀ ਰਹਿੰਦੇ ਕੰਮ ਨੇ ਪਿੰਡ ਦੇ, ਜਿਵੇਂ ਟੋਭੇ ਹੋ ਗਏ ਅਤੇ ਮਤਲਬ ਸਟਰੀਟ ਲਾਈਟਾਂ ਹੋਈਆਂ, CCTV ਕੈਮਰੇ ਹੋ ਗਏ, ਪਿੰਡ ਦੇ ਮਤਲਬ ਪਾਰਕ ਹੋ ਗਏ, ਜੋ ਵੀ ਪਿੰਡ ਦੀ ਦਿੱਖ ਲਈ, ਪਿੰਡ ਦੇ ਲਈ ਜੋ ਵੀ ਕੰਮ ਕਰਨ ਵਾਲੇ ਨੇ, ਪਿੰਡ ਦੀ ਸਲਾਹ ਲੈ ਕੇ, ਪਿੰਡ ਨੂੰ ਪੁੱਛ ਕੇ ਉਹ ਕੰਮ ਸਾਰੇ ਅਸੀਂ ਅਧੂਰੇ ਪਏ ਕੰਮ ਸਾਰੇ
ਅਸੀਂ ਪੂਰੇ ਕਰਾਂਗੇ। ਸਾਰੇ ਪੂਰੇ ਕਰਾਂਗੇ ਜੀ।
ਤੇ ਬਾਕੀ ਪਿੰਡ ਤੋਂ ਖੁਸ਼ ਹੋ ਪੂਰੇ, ਹਨਾ?
ਪਿੰਡ ਦਾ ਤਾਂ ਮਤਲਬ ਬੱਚੇ ਬੱਚੇ ਦੇ ਅਸੀਂ ਰਿਣੀ ਰਹਾਂਗੇ ਜਿੰਨਾ ਚਿਰ ਜਿਊਵਾਂਗੇ। ਸਾਡਾ ਇੱਕ ਇੱਕ ਖੂਨ ਦਾ ਕਤਰਾ ਪਿੰਡ ਲਈ ਬਹਾਵਾਂਗੇ, ਸਮਰਪਿਤ ਕਰਾਂਗੇ ਪਿੰਡ ਨੂੰ। ਮਤਲਬ ਅਸੀਂ ਪਿੰਡ ਨੇ ਜੋ ਸਾਨੂੰ ਮਾਣ ਦਿੱਤਾ ਹੈ, ਅਸੀਂ ਦੁੱਗਣਾ ਚੌਗਣਾ ਕਰਕੇ ਪਿੰਡ ਨੂੰ ਮੋੜਾਂਗੇ। ਸਾਡੀ ਇਹੀ ਦਿਲੀ ਆਸ ਹੈ। ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਸਰਬਸੰਮਤੀ ਨਾਲ ਪਹਿਲੀ ਵਾਰੀ ਸਾਨੂੰ ਸਰਪੰਚ ਬਣਾ ਕੇ ਪਿੰਡ ਨੇ ਸਾਡਾ ਮਾਣ ਬਖਸ਼ਿਆ ਸਾਨੂੰ।
ਮਾਣ ਬਖਸ਼ਿਆ।
ਤੇ ਇੱਕ ਹੋਰ ਗੱਲ ਕਹਿਣਾ ਮੈਂ, ਜਿਵੇਂ ਹੋਰ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਲੜੀਆਂ ਜਾ ਰਹੀਆਂ ਹਨ ਤੇ ਮਤਲਬ ਦੋ ਦੋ ਤਿੰਨ ਤਿੰਨ ਸਰਪੰਚ ਹੋ ਰਹੇ ਨੇ ਖੜ੍ਹੇ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਾਡੇ ਪਿੰਡ ਦੇ ਹੀ ਕਣਕਵਾਲ ਭੰਗੂਆਂ ਦੀ ਉਦਾਹਰਨ ਹੀ ਦੇ ਕੇ ਕਹਿ ਸਕਦੇ ਹਾਂ ਵੀ ਜਿਵੇਂ ਸਾਡੇ ਪਿੰਡ ਦਾ ਏਕਾ ਹੋਇਆ, ਸਾਡਾ ਪਿੰਡ ਇੱਕ ਥਾਵੇਂ ਇਕੱਠਾ ਹੋਇਆ। ਸਭ ਨੂੰ ਇਹੀ ਬੇਨਤੀ ਹੈ, ਆਪਦਾ ਸਾਡੇ ਪਿੰਡ ਵਾਂਗੂ ਭਾਈਚਾਰਕ ਸਾਂਝ ਕਾਇਮ ਰੱਖੋ, ਧੜੇਬੰਦੀਆਂ ਤੋਂ ਬਚੋ। ਸਾਰੇ ਪਿੰਡ ਸਰਬਸੰਮਤੀਆਂ ਨਾਲ ਆਪੋ ਆਪਦੇ ਪਿੰਡ ਦੇ ਵਧੀਆ ਪੜ੍ਹੇ ਲਿਖੇ ਮੁੰਡੇ ਨੁਮਾਇੰਦੇ ਚੁਣੋ। ਪਿੰਡ ਦੇ ਸਾਰੇ ਇੱਕ ਬੰਦੇ ਨੂੰ ਤੁਸੀਂ ਜਾਣਦੇ ਹੋ, ਜਿਹੜਾ ਮਤਲਬ ਤੁਸੀਂ ਬਾਹਰਲਾ ਬੰਦਾ ਤਾਂ ਕੋਈ ਹੈ ਨਹੀਂ, ਸਾਰੇ ਪਿੰਡ ਦੇ ਨੇ। ਉਹਨਾਂ ਵਿੱਚੋਂ ਇੱਕ ਬੰਦਾ ਵਧੀਆ ਚੁਣ ਕੇ ਤੁਸੀਂ ਸਰਬਸੰਮਤੀ ਕਰਕੇ ਸਾਰੇ ਪਿੰਡ ਸਾਰੇ ਪਿੰਡ ਨੂੰ ਮਤਲਬ ਧੜੇਬੰਦੀ ਤੋਂ ਬਚਾਉਣ ਲਈ ਯੋਗਦਾਨ ਪਾਓ।
ਮੇਨ ਹੈ ਜਿਵੇਂ ਤਿੰਨ ਤਿੰਨ ਸਰਪੰਚ ਖੜੇ ਹੋ ਜਾਂਦੇ ਨੇ ਜੀ, ਹੋ ਰਹੇ ਨੇ ਕੈਂਡੀਡੇਟ, ਖਰਚਾ ਬਹੁਤ ਹੁੰਦਾ ਹੈ ਨਾ।
ਹਾਂਜੀ। ਹਾਂਜੀ, ਹੋ ਰਹੇ ਨੇ ਜੀ। ਹੂੰ।
ਇਹ ਖਰਚੇ ਨੂੰ ਅਸੀਂ ਕਹਿੰਦੇ ਵੀ ਇਹਨੂੰ ਬਚਾਓ ਜੀ, ਸਰਬਸੰਮਤੀ ਨਾਲ ਤੁਹਾਡਾ ਉਹੀ ਖਰਚਾ ਜਿਹੜਾ ਉਹ ਪਿੰਡ ਦੇ ਕਿਸੇ ਵਿਕਾਸ ਤੇ ਲਾ ਦਿਓ।
ਹਾਂਜੀ, ਇਹ ਤਾਂ ਹੈ, ਜਦੋਂ ਆਪਾਂ ਨਜਾਇਜ਼ ਖਰਚਾ ਕਰਾਉਣਾ ਕਿਸੇ ਕੈਂਡੀਡੇਟ ਦਾ, ਉਹ ਫਿਰ ਗਲਤ ਕੰਮ ਹੋ
ਹਾਂਜੀ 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 ਹਾਂ।
ਉਹ ਕੰਮ ਵੀ ਨਹੀਂ ਕਰਦਾ ਜੀ, ਉਹ ਅਗਲਾ ਕਹਿੰਦਾ ਮੈਂ ਤਾਂ ਪੈਸੇ ਲਾ ਕੇ ਬਣਿਆ।
ਜਾਂਦਾ। ਹਾਂ, ਕੰਮ ਵੀ ਨਹੀਂ ਕਰਦਾ। ਹਾਂ ਹਾਂ, ਵੀ ਪੈਸੇ ਲਾ ਕੇ ਬਣਿਆ।
ਹਾਂ, ਅਤੇ ਮਤਲਬ ਜਿਹੜਾ ਹੁਣ ਇਹ ਖਰਚੇ ਬਚੇ ਆ ਸਰਬਸੰਮਤੀ ਨਾਲ, ਅਸੀਂ ਇਹੀ ਸੋਚ ਹੈ ਸਾਡੀ ਵੀ ਜੇ ਕਿਸੇ ਗਰੀਬ ਨੂੰ ਕੋਈ ਦਵਾਈ ਨਹੀਂ ਦਵਾ ਸਕਦਾ ਤਾਂ ਅਸੀਂ ਉਹ ਪੈਸਾ ਉਸ 'ਤੇ ਲਾਵਾਂਗੇ।
ਹਾਂਜੀ।
ਜੇ ਕਿਸੇ ਗਰੀਬ ਕੋਲ ਕੱਪੜੇ ਨਹੀਂ ਹੈਗੇ, ਅਸੀਂ ਉਹਨੂੰ ਕੱਪੜੇ ਲੈ ਕੇ ਦੇਵਾਂਗੇ। ਜੇ ਕਿਸੇ ਗਰੀਬ ਦੀ ਛੱਤ ਨਹੀਂ ਹੈਗੀ, ਅਸੀਂ ਉਹਨੂੰ ਛੱਤ ਪਾਵਾਂਗੇ। ਜੇ ਮਤਲਬ ਕੋਈ ਬੰਦਾ ਜੋ ਵੀ ਨਿੱਜੀ ਜਿਹਨੂੰ ਜਿਹੀ ਜਿਹੀ ਜ਼ਰੂਰਤ ਹੈ, ਉਹਨੂੰ ਪੂਰੀ ਨਹੀਂ ਹੁੰਦੀ, ਉਹ ਕਰ ਨਹੀਂ ਸਕਦਾ, ਅਸੀਂ ਉਹਦੀ ਸਪੋਰਟ ਕਰਾਂਗੇ। ਉਹੀ ਪੈਸਾ ਅਸੀਂ ਉੱਧਰ ਧਾਰਮਿਕ ਸਮਾਜਿਕ ਕਾਰਜਾਂ 'ਤੇ ਲਾਵਾਂਗੇ।
ਹਾਂਜੀ।
ਹੋਰ ਸਾਰੇ ਪਿੰਡ ਦਾ ਵਾਰ ਵਾਰ ਬਸ ਧੰਨਵਾਦ।
ਬਹੁਤ ਬਹੁਤ ਧੰਨਵਾਦ, ਵਾਰ ਵਾਰ ਧੰਨਵਾਦ ਕਰਦੇ ਹਾਂ ਜੀ।
ਸਾਡੇ ਕੋਲ ਸ਼ਬਦ ਨਹੀਂ ਹੈਗੇ ਸੀ। ਕਣਕਵਾਲ ਭੰਗੂਆਂ ਦਾ ਜਿਵੇਂ ਅੱਜ ਨਾਂ ਰੋਸ਼ਨ ਹੋਇਆ ਵੀ ਕਣਕਵਾਲ ਭੰਗੂਆਂ ਦਾ ਸਾਰੇ ਪੰਜਾਬ ਦੇ ਵਿੱਚ ਨਾਮ ਰੋਸ਼ਨ ਹੋਇਆ ਵੀ ਉੱਥੇ 72 ਸਾਲਾਂ ਬਾਅਦ ਸਰਬਸੰਮਤੀ ਹੋਈ ਆ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਪਿੰਡ ਦੁਬਾਰਾ ਫਿਰ ਇਹ ਸੁਰਖੀਆਂ 'ਚ ਆਵੇ 5 ਸਾਲ ਬਾਅਦ ਵੀ ਇੰਨਾ ਕੰਮ ਕਿਸੇ ਪਿੰਡ 'ਚ ਨਹੀਂ ਹੋਇਆ ਜਿੰਨਾ ਕਣਕਵਾਲ ਭੰਗੂਆਂ 'ਚ ਹੋਇਆ।
ਇਹੀ
ਪੰਜਾਬ ਦਾ ਇੱਕ ਨੰਬਰ ਪਿੰਡ ਕਣਕਵਾਲ ਭੰਗੂਆਂ ਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ, ਬਣੂਗਾ ਵੀ।
ਜੇ ਸਾਡਾ ਪਿੰਡ ਪੂਰਾ ਜਿਵੇਂ ਹੁਣ ਸਾਥ ਦਿੱਤਾ ਜੀ, ਪਿੰਡ ਨੂੰ ਨਾਲ ਲੈ ਕੇ ਹੀ ਕੰਮ ਕਰਾਂਗੇ, ਪਿੰਡ ਨੂੰ ਪੁੱਛ ਕੇ ਹੀ ਕੰਮ ਕਰਾਂਗੇ। ਜਿਹੜੇ ਕੰਮ ਕਰਨ ਵਾਲੇ ਨੇ ਉਹ ਅਸੀਂ ਪਿੰਡ ਦੀ ਸਹਿਮਤੀ ਨਾਲ ਹੀ ਕਰਾਂਗੇ।
ਹਰੇਕ ਦਾ।
ਇੱਕ ਗੱਲ ਹੋਰ ਵੀ ਹੈ, ਜਿਵੇਂ ਹੈ ਨਾ ਪਿੰਡ, ਜਿਵੇਂ ਸਾਨੂੰ ਵੀ ਬਹੁਤ ਫੋਨ ਆਇਆ ਵੀ ਮਤਲਬ ਤੁਹਾਡੇ ਪਿੰਡ ਦੇ ਵਿੱਚ ਐਡੀ ਹੈ ਨਾ ਸਰਬਸੰਮਤੀ ਹੋਈ ਹੈਗੀ, ਉਹ ਵੱਡੀ ਪਦਵੀ ਕਹਿ ਸਕਦੇ ਹਾਂ ਇਹ ਚੀਜ਼ ਨੂੰ, ਵੀ ਜਿਵੇਂ ਹੁਣ ਸਰਬਸੰਮਤੀ ਹੋਈ ਆ।
ਹਾਂ, ਬਹੁਤ ਵੱਡਾ ਉਪਰਾਲਾ ਜੀ। ਹਾਂ
ਇਹ ਪਿੰਡ ਹਰੇਕ ਪਿੰਡ ਦੇ ਵੈਸੇ ਤਾਂ ਰੋਗ ਨਹੀਂ ਹੈਗਾ,
ਹਾਂਜੀ।
ਜੀ,
ਪਰ ਆਪਣੇ ਪਿੰਡ ਦਾ ਫੇਰ ਵੀ। ਬਾਕੀ ਸਾਡੀ ਟੀਮ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ
thank you ਜੀ।
Thank you ਜੀ, thank
ਸਾਡੇ
ਤਰ੍ਹਾਂ ਆਪਦਾ।
you
ਵੱਲੋਂ ਤੁਹਾਡਾ ਵੀ, ਤੁਹਾਡੀ ਟੀਮ ਦਾ ਵੀ ਸਾਡੇ ਵੱਲੋਂ ਜੀ ਆਇਆਂ ਨੂੰ, ਧੰਨਵਾਦ।
ਜੀ, ਧੰਨਵਾਦ, thank you very much.
very so ਸਾਥ ਦੇਣ ਲਈ ਤੁਹਾਡਾ ਧੰਨਵਾਦ।
Thank you ਜੀ, ਓਕੇ।
ਅਸੀਂ ਵੀ ਤੁਹਾਡੇ ਨਾਲ ਸਾਥ ਦਿੰਦੇ ਰਹਾਂਗੇ, ਜਿੱਥੇ ਵੀ ਸਾਡੀ ਤੁਹਾਨੂੰ ਵੀ ਲੋੜ ਹੈ, ਅਸੀਂ ਵੀ ਤੁਹਾਡੇ ਨਾਲ ਮੋਢਾ ਲਾ ਕੇ ਮੋਢਾ ਲਾ ਕੇ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ।
ਅਸੀਂ ਦੇਵਾਂਗੇ।
ਹਾਂਜੀ, ਧੰਨਵਾਦ ਜੀ।
Thank you ਜੀ, thank you, thank you very much.
Thank you.